ਤੁਹਾਨੂੰ ਹੁਣ ਜਿਹੜੀ ਮੈਂ ਖਬਰ ਸੁਣਾਉਣਾ, ਬੜੀ ਧਿਆਨ ਦੇ ਨਾਲ ਸੁਣਨ ਵਾਲੀ ਆ। ਕਹਿੰਦੇ ਹੁੰਦੇ ਆ ਕਿ ਕਈ ਵਾਰੀ ਲੋਕ ਆਪਣੇ ਵਿਊਆਂ ਦੇ ਖਾਤਰ ਇੰਨਾ ਗਰਕ ਜਾਂਦੇ ਆ ਕਿ ਉਹਨਾਂ ਨੂੰ ਸਿੱਖ ਕੌਮ ਦੇ ਯੋਧੇ, ਸਿੱਖ ਕੌਮ ਦੇ ਹੀਰੇ ਭੁੱਲ ਜਾਂਦੇ ਆ। ਹੁਣ YouTube ਤੇ ਜਿਹੜੇ ਚੈਨਲ ਬਣਾਏ ਆ ਜਾਂ ਸੋਸ਼ਲ ਮੀਡੀਆ ਉੱਤੇ, ਕਿ ਠੀਕ ਆ ਭਾਈ, ਥੰਬਨੇਲ ਦੇ ਵਿੱਚ ਮਾੜਾ ਮੋਟਾ ਅਦਲ ਬਦਲ ਕਰਿਆ ਜਾ ਸਕਦਾ ਗਾ, ਪਰ ਇੰਨਾ ਨਾ ਗਰਕੋ ਕਿ ਲੋਕ ਤੁਹਾਨੂੰ ਲਾਹਨਤਾਂ ਪਾਉਣ। ਇੱਕ ਤੁਹਾਨੂੰ ਮੈਂ ਵੀਡੀਓ ਸੁਣਾਉਣਾ ਗਾ ਤੇ ਇੱਕ ਬੰਦਾ ਅਖੌਤੀ ਆ, ਜਾਣੀ ਕਿ ਉਹ ਆਪਣੇ ਵਿਊ ਲੈਣ ਦੀ ਖਾਤਰ ਕਿੱਥੇ ਤੱਕ ਵੀ ਕਰ ਸਕਦਾ ਗਾ। ਉਹ ਬੰਦੇ ਨੇ ਕੀ ਕਿਹਾ ਗਾ, ਉਹ ਤੁਹਾਨੂੰ ਮੈਂ ਦੱਸ ਦਾਂਗਾ ਕਿ ਅੱਜ ਉਸ ਬੰਦੇ ਵੱਲੋਂ ਭਾਈ ਅਮ੍ਰਿਤਪਾਲ ਸਿੰਘ ਉੱਤੇ ਜਿਹੜਾ ਬਹੁਤ ਵੱਡਾ ਵਾਰ ਕੀਤਾ ਗਿਆ ਗਾ। ਵਾਰ ਕੀ ਆ? ਉਹਨੇ ਲਿਖਿਆ ਗਾ ਕਿ ਭਾਈ ਅਮ੍ਰਿਤਪਾਲ ਸਿੰਘ ਦੀ ਦਿਬਰੂਗੜ੍ਹ ਜੇਲ੍ਹ ਦੇ ਵਿੱਚ ਕੁੱਟਮਾਰ ਹੋਈ ਆ ਤੇ ਪੰਜਾਬ ਪੁਲਿਸ ਪਹੁੰਚੀ ਆ ਉੱਥੇ, ਉਹਨੂੰ ਮਰਵਾਉਣਾ ਚਾਹੁੰਦੀ ਆ। ਚਲੋ ਇਹ ਗੱਲ ਆਪਾਂ ਮੰਨ ਲੈਂਦੇ ਆ ਕਿ ਸਰਕਾਰਾਂ ਤੇ ਏਜੰਸੀਆਂ ਉਹਨੂੰ ਮਰਵਾਉਣਾ ਚਾਹੁੰਦੀਆਂ ਨੇ, ਪਰ ਜਿਹੜੀ ਉਹਨੇ ਲਿਖਿਆ ਕਿ ਅਮ੍ਰਿਤਪਾਲ ਸਿੰਘ ਦੀ ਕੁੱਟਮਾਰ ਹੋਈ ਆ, ਤੇ ਪਹਿਲਾਂ ਮੈਂ ਤੁਹਾਨੂੰ ਪੜ੍ਹ ਲਾਂ ਤੇ ਵੀਡੀਓ ਤਾਂ ਉਹਦੀ ਮੈਂ ਕੀ ਸੁਣਾਉਣਾ ਉਹਦੀ ਨਖੱਟੂ ਦੀ, ਕਿਉਂਕਿ ਉਹਦੀ ਵੀਡੀਓ ਸੁਣਾਤੀ ਤੇ ਮੈਂ ਆਪ ਉਹਦੀ ਵੀਡੀਓ ਸੁਣ ਲਈ ਤੇ ਫਿਰ ਉਹਦਾ ਕੀ ਫਰਕ ਆ, ਤੁਹਾਨੂੰ ਜੇਕਰ ਸੁਣਾ ਕੇ ਦਿਖਾ ਦਿੱਤੀ। ਉਹਨੇ ਲਿਖਿਆ ਗਾ, ਮੈਂ ਤੁਹਾਨੂੰ ਪੜ੍ਹ ਕੇ ਸੁਣਾ ਦਿੰਦਾ। ਉਹਨੇ ਲਿਖਿਆ, ਵੱਡੀ ਖਬਰ, ਜੇਲ੍ਹ ਵਿੱਚ ਅਮ੍ਰਿਤਪਾਲ ਸਿੰਘ ਨਾਲ ਹੋਈ ਕੁੱਟਮਾਰ, ਦਿਬਰੂਗੜ੍ਹ ਪਹੁੰਚੀ ਪੰਜਾਬ ਪੁਲਿਸ, ਅਮ੍ਰਿਤਪਾਲ ਨੂੰ ਖਤਮ ਕਰਨਾ ਚਾਹੁੰਦੀ ਆ ਪੰਜਾਬ ਸਰਕਾਰ। ਇਹ ਬੰਦੇ ਨੇ ਆਹ ਚੀਜ਼ ਕਲੋਜ਼ ਕਰ ਲਈ ਉਹਨੂੰ ਥੱਲੇ ਵਾਲੀ ਚੀਜ਼ ਨੂੰ, ਆਹ ਹੈਡਿੰਗ ਲਾਈਨ ਆ ਜਿਹੜੀ ਉਹ ਇਹਨੇ ਵਰਤੀ ਆ ਭਾਈ ਅਮ੍ਰਿਤਪਾਲ ਸਿੰਘ ਦੇ ਖਿਲਾਫ, ਮੈਂ ਕਹੂੰਗਾ ਖਿਲਾਫ, ਵੀ ਐਡਾ ਵੱਡਾ ਬੰਦਾ ਜਿਹੜਾ ਕਿ ਇਸ ਤਰ੍ਹਾਂ ਕੀ ਹੱਥ ਪਾ ਲੂ ਭਾਈ ਅਮ੍ਰਿਤਪਾਲ ਸਿੰਘ ਨੂੰ, ਅਮ੍ਰਿਤਪਾਲ ਸਿੰਘ ਕੁੱਟਮਾਰ ਖਾ ਲੂਗਾ? ਕਿ ਦਿਬਰੂਗੜ੍ਹ ਦੇ ਜੇਲ੍ਹ ਦੇ ਵਿੱਚ ਇਹ ਕੁਛ ਹੋ ਸਕਦਾ ਗਾ? ਇਹਨਾਂ ਲੋਕਾਂ ਖਿਲਾਫ ਕਾਰਵਾਈ ਹੋਣੀ ਚਾਹੀਦੀ ਆ, ਜਿਹੜਾ ਇਹੋ ਜਿਹਾ ਬਕਵਾਸ ਆ ਜਿਹੜਾ ਬਕਦੇ ਰਹਿੰਦੇ ਆ।
ਤੇ ਦੂਸਰੀ ਗੱਲ, ਇੱਕ ਹੋਰ ਨਵੀਂ ਜਿਹੜੀ ਖਬਰ ਆ, ਮੈਂ ਤੁਹਾਨੂੰ ਪਹਿਲਾਂ ਵੀ ਕਹਿਣਾ ਤੇ ਹੁਣ ਵੀ ਕਹਿਣਾਗਾ ਭਰਾਵੋ, ਜਿਹੜੀ ਖਬਰ ਸਾਡੇ ਨਜ਼ਰੀਏ ਵਿੱਚ ਆਉਂਦੀ ਆ ਜਾਂ ਸਾਡੇ ਸੂਤਰਾਂ ਦੇ ਹਵਾਲੇ ਤੋਂ ਖਬਰ ਨਿਕਲਦੀ ਆ, ਉਹ ਤੁਹਾਡੇ ਤੱਕ ਅਸੀਂ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਹਾਂ। ਉਹਦੇ ਖਬਰ ਦੇ ਵਿੱਚ ਮੈਂ ਨਹੀਂ ਕਹਿੰਦਾ ਕਿ ਸੌ ਪਰਸੈਂਟ ਸੱਚਾਈ ਹੁੰਦੀ ਆ, ਕਈ ਵਾਰੀ ਇੱਕ ਸੌ ਇੱਕ ਪਰਸੈਂਟ ਵੀ ਸੱਚਾਈ ਹੋ ਹੋ ਜਾਂਦੀ ਆ। ਪਰ ਹੁਣ ਪਹਿਲਾਂ ਦੱਸਿਆ ਜਾ ਰਿਹਾ ਸੀ ਕਿ ਸੁਖਪਾਲ ਸਿੰਘ ਖਹਿਰਾ ਵੀ ਅੰਮ੍ਰਿਤਪਾਲ ਸਿੰਘ ਦੀ ਪਾਰਟੀ ਦੇ ਵਿੱਚ ਸ਼ਾਮਲ ਹੋਵੇਗਾ, ਤੇ ਅੱਜ ਜਿਹੜੀ ਖਬਰ ਇੱਕ ਤੁਹਾਨੂੰ ਹੋਰ ਦੱਸਦੇ ਹਾਂ, ਤੇ ਹੁਣ ਦੱਸਿਆ ਜਾ ਰਿਹਾ ਕਿ ਨਵਜੋਤ ਸਿੱਧੂ ਬਗਾਵਤ ਕਰ ਦਿੱਤੀ ਆ ਉਹਨੇ ਕਾਂਗਰਸ ਪਾਰਟੀ ਦੇ ਵਿੱਚ, ਕਹਿੰਦੇ ਬੀਜੇਪੀ ਪਾਰਟੀ ਦੇ ਵਿੱਚ ਵੀ ਜਾ ਸਕਦਾ ਹੈਗਾ। ਉਸ ਤੋਂ ਪਹਿਲਾਂ ਕਹਿੰਦੇ ਉਹਨਾਂ ਦੀ ਗੱਲਬਾਤ ਆ ਜਿਹੜੀ ਉਹ ਭਾਈ ਅੰਮ੍ਰਿਤਪਾਲ ਸਿੰਘ ਦੀ ਜਿਹੜੀ ਜਥੇਬੰਦੀ ਆ ਉਹਦੇ ਨਾਲ ਹੋ ਰਹੀ ਆ। ਇਹ ਸੂਤਰਾਂ ਤੋਂ ਤੁਹਾਨੂੰ ਜਿਹੜੀ ਜਾਣਕਾਰੀ ਮਿਲੀ ਆ ਉਹ ਦੱਸ ਦਿੰਦੇ ਆ ਕਿ ਨਵਜੋਤ ਸਿੱਧੂ ਹੁਣ ਭਾਈ ਅੰਮ੍ਰਿਤਪਾਲ ਸਿੰਘ ਦੀ ਪਾਰਟੀ ਦੇ ਵਿੱਚ ਸ਼ਾਮਲ ਹੋਣਾ ਚਾਹੁੰਦਾ ਗਾ, ਜਾਣੀ ਕਿ ਇਹ ਖਬਰ ਆ ਸਾਹਮਣੇ ਨਿਕਲ ਕੇ ਆ ਰਹੀ ਹੈ। ਇਹਦੇ ਵਿੱਚ ਸੱਚਾਈ ਹੈ ਕੀ ਆ, ਪੂਰਾ ਅਜੇ ਘੋਖ ਪੜਤਾਲ ਦੇ ਆ, ਜਿਹੜਾ ਕਿ ਕੱਲ੍ਹ ਤੱਕ ਤੁਹਾਨੂੰ ਕਲੀਅਰ ਕਰ ਦੇਵਾਂਗੇ ਕਿ ਉਹ ਕੀ ਕਾਰਨ ਨੇ, ਕੀ ਰੀਜਨ ਨੇ, ਕਿਉਂ ਭਾਈ ਅੰਮ੍ਰਿਤਪਾਲ ਸਿੰਘ ਦੀ ਪਾਰਟੀ ਨੂੰ ਨਵਜੋਤ ਸਿੱਧੂ ਮਿਲਿਆਗਾ। ਦੂਸਰੇ ਪਾਸੇ ਜੋ ਅੱਜ ਭਾਈ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਤੇ ਸਤਾਰਾਂ ਜਣਿਆਂ ਦੇ ਖਿਲਾਫ ਫਰੀਦਕੋਟ ਦੀ ਅਦਾਲਤ ਦੇ ਵਿੱਚ ਜੋ ਚਾਰਜ ਸ਼ੀਟ ਦਾਖਲ ਹੋਈ ਆ, ਉਹ ਤਾਂ ਆਖਰ ਹੋਣੀ ਸੀ ਅੱਜ ਨਹੀਂ ਤੇ ਕੱਲ੍ਹ, ਕਿਉਂਕਿ ਜਦੋਂ ਭਾਈ ਅੰਮ੍ਰਿਤਪਾਲ ਸਿੰਘ ਦਾ ਨਾਮ ਹੀ ਡੀਜੀਪੀ ਨੇ ਲੈ ਦਿੱਤਾ ਕਿ ਜੀ ਇਹਨੇ ਫਲਾਨਾ ਫਲਾਨਾ ਇਹ ਕਰਤਾ ਧਰਤਾ ਗਾ, ਫਲਾਨੇ ਦਾ ਕਾਤਲ ਆ। ਇੱਕ ਬੰਦੇ ਦੇ ਪਿੱਛੇ ਸਤਾਰਾਂ ਜਣਿਆਂ ਨੂੰ ਮੜ ਦਿੱਤਾ। ਮੈਂ ਇਹ ਗੱਲ ਕਹੂੰਗਾ, ਇੱਕ ਬੰਦੇ ਦੇ ਪਿੱਛੇ, ਕਾਤਲ ਦੇ ਪਿੱਛੇ ਸਤਾਰਾਂ ਜਣਿਆਂ ਨੂੰ ਜਿਹੜਾ ਮੈਂ ਕਹਿ ਦੂੰਗਾ ਟੰਗਿਆ ਗਿਆ। ਇਹ ਬੜੀ ਸਰਕਾਰ ਦੀ ਪਲਾਨ ਤਹਿਤ ਸਾਰਾ ਕੁਝ ਹੋ ਰਿਹਾ ਹੈਗਾ। ਨਾ ਭਾਈ ਅੰਮ੍ਰਿਤਪਾਲ ਸਿੰਘ ਉਹਦੇ ਵਿੱਚ ਮੈਂ ਕਹਿਣਾਗਾ ਅੱਜ ਆ, ਨਾ ਕੱਲ੍ਹ ਆ, ਨਾ ਪਰਸੋਂ ਆ। ਇਹ ਡੀਜੀਪੀ ਪੰਜਾਬ ਜਾਂ ਪੰਜਾਬ ਸਰਕਾਰ, ਇਹ ਉਹੀ ਡੀਜੀਪੀ ਨੇ ਤੇ ਉਹੀ ਪੰਜਾਬ ਸਰਕਾਰ ਆ, ਬਸ ਰੂਪ ਬਦਲੇ ਨੇ। ਮੈਂ ਤੁਹਾਨੂੰ ਪਹਿਲਾਂ ਕਿਹਾ ਕਿ ਔਰੰਗਜ਼ੇਬ ਤੋਂ ਲੈ ਕੇ ਅੱਜ ਤੱਕ ਜਿੰਨਾ ਵੀ ਤੁਸੀਂ ਇਹਦਾ ਜਿਹੜਾ ਅਖਤਿਆਰ ਆ ਸਰਕਾਰਾਂ ਦਾ ਉਹ ਕਰ ਲਓ ਕਿ ਕਿਵੇਂ ਇਹਨਾਂ ਨੇ ਆਪਣੇ ਰੰਗ ਤੇ ਢੰਗ ਬਦਲੇ ਨੇ, ਤੌਰ ਤੇ ਤਰੀਕੇ ਬਦਲੇ ਨੇ, ਤੇ ਪਰ ਜਿਹੜੀ ਆਪਾਂ ਕਹਿ ਦਈਏ ਸੋਚ ਇਹਨਾਂ ਦੇ ਅੰਦਰ ਉਹੀ ਆ। ਨੱਬੇ ਤੋਂ ਪਚਾਨਵੇਂ ਤੱਕ ਕਿਵੇਂ ਸਿੱਖ ਨੌਜਵਾਨਾਂ ਨੂੰ ਝੂਠੇ ਪੁਲਿਸ ਮੁਕਾਬਲੇ ਕਹਿ ਕਹਿ ਕੇ ਮਾਰਿਆ, ਸ਼ਹੀਦ ਕੀਤਾ।
ਤੇ ਇਹੀ ਡੀਜੀਪੀ ਪੰਜਾਬ ਦੇ ਨੇ ਕਿਹਾ ਸੀ ਸਿੱਧੂ ਮੂਸੇਵਾਲੇ ਦੇ ਮਾਮਲੇ ਦੇ ਵਿੱਚ ਕਿ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਪੰਜਾਬ ਦੇ ਵਿੱਚ ਨਹੀਂ ਹੋਈ। ਉਸ ਤੋਂ ਬਾਅਦ ਐਸ ਟੀ ਆ ਬਣ ਐਸ I T ਬਣਦੀ ਆ। ਐਸ I T ਬਣਨ ਤੋਂ ਬਾਅਦ ਤੇ ਫਿਰ ਜਿਹੜਾ ਮੋਹਾਲੀ ਦੇ ਖਰੜ ਦੇ ਵਿੱਚ ਜਿਹੜੀ ਮੁਲਾਕਾਤ ਹੋਈ ਆ, ਇੰਟਰਵਿਊ ਹੋਈ ਆ, ਤੇ ਫਿਰ ਉਹ ਪੰਜਾਬ ਪੁਲਿਸ ਤੇ ਡੀਜੀਪੀ ਇਹਦਾ ਮਤਲਬ ਕਿ ਸਰੇਆਮ ਝੂਠ ਬੋਲੇ ਨੇ। ਸਭ ਤੋਂ ਵੱਡੀ ਇਹ ਉਦਾਹਰਨ ਆ ਕਿ ਪੰਜਾਬ ਦਾ ਡੀਜੀਪੀ ਉਦੋਂ ਝੂਠ ਬੋਲਿਆ। ਸਰਕਾਰ ਦੇ ਤਹਿਤ ਸਰਕਾਰ ਦੇ ਥੱਲੇ ਡੀਜੀਪੀ ਆ, ਸਰਕਾਰ ਦੇ ਥੱਲੇ ਪੰਜਾਬ ਪੁਲਿਸ ਆ। ਦੇਖੋ, ਜਿਵੇਂ ਸਰਕਾਰ ਚਲਾਉਂਦੀ ਆ, ਇਹਨਾਂ ਨੂੰ ਉਵੇਂ ਚੱਲਣਾ ਪਊਗਾ। ਇਹ ਇੱਕ ਮੁਲਾਜ਼ਮ ਨੇ, ਇਹ ਆਪਣੀ ਡਿਊਟੀ ਕਰਦੇ ਆ। ਤੇ ਪਰ ਜਿਸ ਤਰ੍ਹਾਂ ਅੱਜ ਭਾਈ ਅੰਮ੍ਰਿਤਪਾਲ ਸਿੰਘ ਨੂੰ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਕਿ ਯੁਆਪਾ ਲਾ ਲਓ, ਐਨ ਐਸ ਏ ਲਗਾ ਲਓ, ਹੋਰ ਲਗਾ ਲਓ, ਜਿਹੜਾ ਕੁਛ ਤੁਹਾਤੋਂ ਲੱਗਦਾ ਗਾ, ਪਰ ਹਮੇਸ਼ਾ ਸੱਚ ਨੇ ਰਹਿਣਾ ਹੁੰਦਾ ਗਾ। ਝੂਠ ਕਿੰਨਾ ਕੁ ਟਾਈਮ ਆ ਨਹੀਂ ਟਿਕਦਾ। ਕੋਰਟ ਅਦਾਲਤਾਂ ਨੇ ਪਹਿਲੂ ਦੇ ਆਧਾਰ ਤੇ ਜਿਹੜੀਆਂ ਉਹਨਾਂ ਨੂੰ ਸਾਰਾ ਪਤਾ ਗਾ ਕਿ ਕਿਵੇਂ ਕਿਵੇਂ ਸਰਕਾਰਾਂ, ਕਿਵੇਂ ਕਿਵੇਂ ਪੁਲਿਸ ਕਹਾਣੀਆਂ ਬਣਾਉਂਦੀਆਂ ਨੇ, ਕਿਵੇਂ ਫਿਰ ਫਿਰ ਬੰਦਿਆਂ ਨੂੰ ਖਰੀਦਦੀਆਂ ਨੇ, ਕਿਵੇਂ ਕਿਵੇਂ ਜਾਲ 'ਚ ਫਸਾਉਂਦੀਆਂ ਨੇ, ਕਿ ਕਿਹੜੇ ਬੰਦੇ ਨੂੰ ਜਿਹੜਾ ਕਿ ਟਾਰਗੇਟ ਕਰਦੀਆਂ ਨੇ ਫਿਰ ਉਹਨਾਂ ਨੂੰ ਕਿ ਇਹਦੀ ਪਾਰਟੀ ਹੈ ਜੀ, ਇਹ ਬੰਦਾ ਪੰਜਾਬ ਦੇ ਵਿੱਚ ਆਇਆ, ਇਹ ਐਮਪੀ ਬਣ ਗਿਆ, ਉਹ ਤੋਂ ਬਾਅਦ ਪਾਰਟੀ ਬਣਾ ਲਈ, ਕਦੇ ਅਗਲੀਆਂ ਜਿਹੜੀਆਂ ਚੋਣਾਂ ਦੇ ਵਿੱਚ ਕਦੇ ਇਹ ਮੁੱਖ ਮੰਤਰੀ ਨਾ ਬਣ ਜਾਵੇ। ਇਹ ਸਰਕਾਰ ਦੀਆਂ ਚਾਲਾਂ ਨੇ ਜਿਹੜੀਆਂ, ਇਹ ਤੁਸੀਂ ਲੱਖ ਚੱਲ ਲਓ, ਤੁਹਾਡੀਆਂ ਸਭ ਫੇਲ ਹੋਣਗੀਆਂ। ਇਹ ਕੋਰਟ ਅਦਾਲਤਾਂ ਜਿਹੜੀਆਂ ਨੇ ਸਾਰਾ ਫੈਸਲਾ ਕਰ ਦੇਣਗੀਆਂ। ਜਿਹੜੇ ਕਹਿੰਦੇ ਸੀ ਅਸੀਂ ਹਾਜ਼ਰੀ ਨਹੀਂ ਲੱਗਣ ਦੇਵਾਂਗੇ, ਅਸੀਂ ਉਹਦੀ ਮੈਂਬਰਸ਼ਿਪ ਰੱਦ ਕਰਾਵਾਂਗੇ, ਅੱਜ ਉਹ ਵੀ ਟੱਕਰਾਂ ਮਾਰ ਮਾਰ ਕੇ ਬੈਠ ਗਏ। ਕੱਲ੍ਹ ਇੱਕ ਦਾ ਬਿਆਨ ਆਇਆ ਜੀ, ਮੈਂਬਰਸ਼ਿਪ ਰੱਦ ਕਰੋ। ਲੈ ਘਰੇ ਬੈਠਾ ਟੱਟੂ, ਜਿਹਨੂੰ ਪੁੱਛਦਾ ਕੋਈ ਨਹੀਂ, ਘਰ ਦਾ ਪੁੱਛਦਾ ਕੋਈ ਨਹੀਂ, ਮੈਂਸ ਜਿੱਡਾ ਪਿਆ ਗਾ, ਐਡਾ ਢਿੱਡ ਪਿਆ ਗਾ, ਸਾਹਣ ਵਰਗਾ ਮੂੰਹ ਆ ਉਹਦਾ, ਐਡਾ ਲੰਬਾ ਬੂਥਾ ਗਾ, ਬਥਾੜਾ ਉਹਦਾ, ਤੇ ਕਹਿੰਦਾ ਮੈਂਬਰਸ਼ਿਪ ਰੱਦ ਕਰੋ ਅੰਮ੍ਰਿਤਪਾਲ ਦੀ। ਕਿਉਂ ਤੂੰ ਡੀਜੀਪੀ ਲੱਗਿਆਗਾ ਵੀ ਤੇਰੇ ਕਹਿਣਗੇ ਅੰਮ੍ਰਿਤਪਾਲ ਦੀ ਮੈਂਬਰਸ਼ਿਪ ਰੱਦ ਹੋਊਗੀ? ਖੱਚਾ ਖੱਚਾਂ ਵਾਲੇ ਕੰਮ ਨਾ ਕਰ, ਨਾ ਆਪਦੀਆਂ ਕਰਤੂਤਾਂ ਤੂੰ ਉਹ ਕਰ ਜਗ ਜ਼ਾਹਰ, ਸਾਨੂੰ ਔਖੇ ਵੇਲੇ ਕਰਨੀਆਂ ਪੈਣਗੀਆਂ ਫਿਰ। ਤੂੰ ਢਕਿਆ ਰਹਿ, ਕਿਤੇ ਕਿਸੇ ਦੇ ਖਿਲਾਫ ਭੌਂਕਦਾ, ਕਿਤੇ ਕਿਸੇ ਦੇ ਖਿਲਾਫ ਬਕਵਾਸ ਬਾਣੀ ਕਰਦਾ, ਸਾਰੇ ਦਿਨ ਖੱਚਾਂ ਵਾਲੇ ਕੰਮ ਕਰਦਾਗਾ। ਕਹਿੰਦਾ ਹਾਂ, ਇਹਨੂੰ ਐ ਸੀ ਕਿ ਮੇਰੀ ਖਬਰ ਦੇ ਨਾਲ ਜੇਕਰ ਹੋ ਸਕਦਾ ਭਾਈ ਅੰਮ੍ਰਿਤਪਾਲ ਸਿੰਘ ਮੈਂਬਰ ਰੱਦ ਹੋ ਗਈ, ਫਿਰ ਮੈਂ ਕਹਿ ਦੂੰ ਕਿ ਮੇਰੀ ਖਬਰ ਨਾਲ ਹੋਈ ਆ ਜੀ, ਤਾਂ ਮੇਰੇ ਕਹਿਣ ਤੇ ਹੋਈ ਆ। ਲੈ ਲਾਗੜ ਦੱਲਾ, ਇਹ ਲੋਕ ਨੇ ਇਹ, ਇਹਨਾਂ ਦਾ ਕੀ ਕਰੀਏ? ਇਹ ਮਸੰਦ ਪੈਦਾ ਹੋਏ ਨੇ, ਗੁਰੂ ਗੋਬਿੰਦ ਸਿੰਘ ਵੇਲੇ ਮਸੰਦ ਪੈਦਾ ਹੋਏ ਸੀ। ਗੁਰੂ ਗੋਬਿੰਦ ਸਿੰਘ ਨੇ ਕੜਾਹੇ ਦੇ ਤੇਲ ਦੇ ਵਿੱਚ ਪਾ ਪਾ ਕੇ ਸਾੜੇ ਸੀ। ਉਸ ਤੋਂ ਬਾਅਦ ਜਿਹੜੇ ਬਚ ਗਏ ਸੀ ਉਹਨਾਂ ਨੂੰ ਆਪਣੇ ਤੀਰਾਂ ਦੇ ਨਾਲ ਭੁੰਨਿਆ ਸੀ। ਉਹ ਜਿਹਦੇ ਤੀਰ ਲੱਗੇ ਸੀ ਮਸੰਦ, ਗੁਰੂ ਗੋਬਿੰਦ ਸਿੰਘ ਦਾ ਆਖਰ ਤੀਰ ਆ, ਉਹ ਤੀਰ ਲੱਗੇ ਸੀ ਜਿਹੜੇ, ਉਹ ਮਰ ਤਾਂ ਗਏ ਪਰ ਮੁਕਤੀ ਦੁਬਾਰੇ ਉਹਨਾਂ ਨੂੰ ਇਸ ਜਾਮੇ ਦੇ ਵਿੱਚ ਮਿਲ ਗਈ ਤੇ ਉਹ ਰਹਿਣਗੇ ਉਹ ਮਸੰਦ ਹੀ। ਪਰ ਉਹ ਮਸੰਦ ਹੁਣ ਦੁਬਾਰਾ ਪੈਦਾ ਹੋਏ ਨੇ ਅੱਜ ਸਿੱਖ ਕੌਮ ਦੇ ਵਿੱਚ। ਇਸ ਕਰਕੇ ਇਹਨਾਂ ਮਸੰਦਾਂ ਦਾ ਜਿੰਨਾ ਤੱਕ ਸਾਡੀ ਸਿੱਖ ਕੌਮ ਡਟ ਕੇ ਇਹਨਾਂ ਦਾ ਮੂੰਹ ਤੋੜਵਾਂ ਜਵਾਬ ਨਹੀਂ ਦਿੰਦੀ ਤੇ ਦੋਗਲਾਪਣ ਸਾਡੇ ਦੇ ਕੌਮ ਦੇ ਆਗੂ ਘੜੰਮ ਚੌਧਰੀ ਤੇ ਮੈਂ ਕੀ ਕੀ ਨਾਮ ਦੇਵਾਂ, ਜਿਹੜੇ ਕਿ ਕਹਿੰਦੇ ਆ ਕਿ ਅਸੀਂ ਮੁੱਖ ਮੰਤਰੀ ਹੋਈਏ, ਸਾਡੇ ਹੱਥ ਸਾਰੀ ਜਿਹੜੀ ਬਾਗਡੋਰ ਹੋਵੇ, ਤੇ ਇਸ ਨੂੰ ਲੈ ਕੇ ਕਿ ਬੜਾ ਹੱਥ ਪੈਰ ਮਾਰੇ ਜਾ ਰਹੇ ਨੇ ਕਿ ਅਸੀਂ ਹੋਈਏ, ਸਾਡੇ ਥੱਲੇ ਪੰਜਾਬ ਹੋਵੇ, ਸਾਡਾ ਹੀ ਜਿਹੜਾ ਸਭ ਕੁਝ ਹੋਵੇ। ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਆਪਣੇ ਕਮੈਂਟਾਂ ਜਿਹੜੇ ਜ਼ਰੂਰ ਲਿਖਣੇ ਨੇ ਤੇ ਉਹੋ ਜਿਹੇ ਲੋਕਾਂ ਤੋਂ ਸੁਚੇਤ ਰਹੋ, ਲੋਕ ਜਿਹੜੇ ਕਿ ਅੱਜ ਅਮ੍ਰਿਤਪਾਲ ਸਿੰਘ ਦੇ ਹੱਕ ਵਿੱਚ ਖਬਰ ਲਾ ਦਿੰਦੇ ਆ, ਫਿਰ ਉਹਨੂੰ ਕਵੇ ਅੰਗੇ ਖਬਰ ਨੂੰ ਘੁਮਾ ਕੇ ਲਾਉਂਦੇ ਆ ਤੇ ਉਹ ਤੁਹਾਡੇ ਸਾਹਮਣੇ ਆ, ਤੁਹਾਡੇ ਉਹ ਸਾਹਮਣੇ ਆ ਜਿਹੜੀਆਂ ਖਬਰਾਂ ਚੱਲ ਰਹੀਆਂ ਨੇ। ਪਰ ਉਹਨਾਂ ਦੋਗਲੇ ਲੋਕਾਂ ਨੂੰ ਕਹਿਣਾਗਾ ਆ ਮਾੜੀ ਮੋਟੀ ਸ਼ਰਮ ਕਰੋ ਕਿ ਇੱਕ ਯੋਧੇ ਨੂੰ ਤੁਸੀਂ ਇਸ ਤਰ੍ਹਾਂ ਬਦਨਾਮ ਕਰਦੇ ਹੋ ਕਿ ਭਾਈ ਅਮ੍ਰਿਤਪਾਲ ਸਿੰਘ ਦੀ ਕੁੱਟਮਾਰ ਹੋਈ ਆ। ਉਹ ਯੋਧਾ ਹੈਗਾ ਕੌਮ ਦਾ, ਕੋਈ ਮਾਂ ਦਾ ਲਾਲ ਜੰਮਿਆ ਨਹੀਂ ਕਿ ਉਹਦੇ ਹੱਥ ਪਾ ਲੂਗਾ। ਪਰ ਤੁਸੀਂ ਆਪਣੀ ਭਕਾਈ ਮਾਰਨੀ ਆ ਮਾਰੀ ਜਾਓ ਵਿਊ ਲੈਣ ਦੀ ਖਾਤਰ। ਤੇ ਇਸ ਵੀਡੀਓ ਨੂੰ ਧੰਨ ਸ਼ੇਅਰ ਕਰਨਾ ਵੱਧ ਤੋਂ ਵੱਧ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।